ਨਰਿੰਦਰ ਮੋਦੀ ਜਿੰਦਾਬਾਦ! ਭਾਰਤ ਪਾਰਟੀ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਜੀ, ਅੱਜ ਤੁਸੀਂ ਲੱਡੂ ਵੰਡੇ ਆ, ਕੀ ਕਾਰਨ ਹੈ?
ਅਮਿਤ ਜੀ, ਇਹ ਬੜੀ ਖੁਸ਼ੀ ਵਾਲੀ ਗੱਲ ਆ ਅੱਜ ਸਾਰੇ ਦੇਸ਼ ਭਰ 'ਚ, ਜਿਹੜੇ ਦੇਸ਼ ਭਰ ਤੋਂ ਬਾਹਰ ਆਪਣੇ ਜਿਵੇਂ ਪਾਕਿਸਤਾਨ, ਅਫਗਾਨਿਸਤਾਨ ਜਾਂ ਬੰਗਲਾਦੇਸ਼ 'ਚ ਨਾਲ ਲੱਗਦੀਆਂ ਜਿਹੜੀਆਂ ਇਹ ਕੰਟਰੀਆਂ ਨੇ, ਇਹਨਾਂ 'ਚ ਆਪਣੇ ਲੋਕ ਰਹਿ ਰਹੇ ਨੇ, ਸ਼ਰਨਾਰਥੀ ਰੂਪ 'ਚ ਇੱਥੇ ਆਪਣੇ ਭਾਰਤ ਦੇਸ਼ ਦੇ ਵਿੱਚ ਆਉਂਦੇ ਨੇਗੇ, ਉਹਨਾਂ ਲਈ ਇੱਕ ਨਵਾਂ ਕਾਨੂੰਨ ਲਾਗੂ ਹੋਇਆ ਜੋ ਕਿ CAA ਦੇ ਨਾਲ ਆਪਾਂ ਜਾਣਦੇ ਹਾਂ ਸਾਰੇ, ਜਿਹਦੇ ਤਹਿਤ ਉਹ ਸ਼ਰਨਾਰਥੀ ਲੋਕ ਇੱਥੇ ਆਪਣੇ ਦੇਸ਼ ਦੇ ਵਸਿੰਦੇ ਬਣ ਸਕਦੇ ਨੇ। ਇਸ ਕਰਕੇ ਦੇਸ਼ ਭਰ 'ਚ ਖੁਸ਼ੀ ਦੀ ਲਹਿਰ ਬਣੀ ਆ। ਅੱਜ ਅਸੀਂ ਬਲਾਕ ਧੂਰੀ 'ਚ, ਸ਼ਹਿਰ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਅੰਦਰ ਆਏ, ਇੱਥੇ ਲੱਡੂਆਂ ਨਾਲ ਖੁਸ਼ੀ ਮਨਾਈ ਆ, ਵੰਡੇ ਲੋਕਾਂ ਨੂੰ। ਲੋਕ ਵੀ ਬੜੇ ਖੁਸ਼ ਨੇ, ਬੜਾ ਉਤਸ਼ਾਹ ਜੀ।
ਭੁਪੇਸ਼ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸੀਏਏ ਬਿੱਲ ਨੂੰ ਲੈ ਕੇ?
ਦੇਖੋ, ਅੱਜ ਬਹੁਤ ਹੀ ਸ਼ਾਨਦਾਰ ਦਿਨ ਹੈ, ਬਹੁਤ ਹੀ ਸੁਭਾਗ ਭਰਿਆ ਦਿਨ ਹੈ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਪਣਾ ਕੀਤਾ ਹੋਇਆ ਵਾਅਦਾ, ਸੀਏਏ ਕਾਨੂੰਨ, ਜੋ ਕਿ ਪਹਿਲਾਂ ਕਾਨੂੰਨ ਪਾਸ ਹੋ ਚੁੱਕਿਆ ਸੀ, ਉਹਨੂੰ ਸਿਰਫ ਲਾਗੂ ਕਰਨਾ ਬਾਕੀ ਸੀ। ਕੱਲ ਉਹਨਾਂ ਨੇ ਆਪਣੀ ਸੈਕਿੰਡ ਟਰਮ ਦੇ ਵਿੱਚ ਉਹਨੂੰ ਵੀ ਲਾਗੂ ਕਰ ਦਿੱਤਾ। ਜੋ ਵੀ ਸ਼ਰਨਾਰਥੀ ਬੰਗਲਾਦੇਸ਼, ਪਾਕਿਸਤਾਨ ਦੇ ਵਿੱਚ ਪ੍ਰਤਾੜਿਤ ਹੋ ਕੇ ਘੱਟ ਗਿਣਤੀ ਉੱਥੇ ਦੇ ਲੋਕ ਜਿਹੜੇ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਸੀਗੇ, 2014 ਤੱਕ ਜੋ ਵੀ ਨਾਗਰਿਕ ਇੱਥੇ ਆ ਚੁੱਕੇ, ਉਹਨਾਂ ਸਾਰਿਆਂ ਨੂੰ ਜੋ ਵੀ ਧਾਰਮਿਕ ਤੌਰ ਤੇ ਪ੍ਰਤਾੜਿਤ ਨੇ, ਉਹਨਾਂ ਨੂੰ ਭਾਰਤ ਦੇਸ਼ ਦੀ ਨਾਗਰਿਕਤਾ ਲੈ ਸਕਣਗੇ।
ਵਿਪਕਸ਼ ਤਾਂ ਇਹ ਆਪਣਾ ਮੁੱਦਾ ਚੱਕ ਰਿਹਾ ਕਿ ਇਹ ਗੈਰ ਕਾਨੂੰਨੀ ਹੈ।
ਸਰ, ਜੋ ਕਾਨੂੰਨ ਸੰਵਿਧਾਨ ਦੇ ਵਿੱਚ ਪਾਸ ਹੋ ਗਿਆ, ਉਹ ਕਿਵੇਂ ਗੈਰ ਕਾਨੂੰਨੀ ਹੋ ਸਕਦਾ? ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇਗੀਆਂ। ਅਗਰ ਇਹ ਕਾਨੂੰਨ ਨਹੀਂ ਹੈਗਾ ਤਾਂ ਤੁਸੀਂ ਆਪ ਹਿਸਾਬ ਲਾਓ ਤੇ 2024 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਲੋਕ ਆਪਣੇ ਆਪ ਜਵਾਬ ਦੇ ਦੇਣਗੇ। ਮੋਦੀ ਸਾਹਿਬ ਜੋ ਵੀ ਫੈਸਲਾ ਕਰਦੇ ਨੇ, ਉਹ ਦੇਸ਼ ਹਿੱਤ ਲਈ ਕਰਦੇ ਨੇ, ਉਹ ਕੋਈ ਵੋਟਾਂ ਲਈ ਫੈਸਲੇ ਨਹੀਂ ਕਰਦੇ।
ਅੱਜ ਹਰਿਆਣੇ ਦੇ ਵਿੱਚ ਖੱਟਰ ਸਾਹਿਬ ਨੇ ਅਸਤੀਫਾ ਦਿੱਤਾ, ਕੀ ਕਾਰਨ ਸੀਗਾ?
ਦੇਖੋ, ਕਾਰਨ ਕੋਈ ਨਹੀਂ, ਪਾਰਟੀ ਜੋ ਵੀ ਕਿਸੇ ਵੀ ਨੇਤਾ ਦੀ ਡਿਊਟੀ ਲਗਾਉਂਦੀ ਹੈ, ਉਹ ਨੇਤਾ ਸਾਡੇ ਤਨਦੇਹੀ ਨਾਲ ਉਹ ਜ਼ਿੰਮੇਵਾਰੀ ਨਿਭਾਉਂਦੇ ਨੇ। ਆਪਣੇ ਸੈਣੀ ਸਾਹਿਬ ਨਵੇਂ ਮੁੱਖ ਮੰਤਰੀ ਬਣਨ ਜਾ ਰਹੇ ਨੇ, ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਬਣ ਰਿਹਾ। ਸਮੇਂ-ਸਮੇਂ ਤੇ ਪਾਰਟੀ ਜੋ ਵੀ ਡਿਊਟੀ ਕਿਸੇ ਦੀ ਵੀ ਵਰਕਰ ਦੀ ਲਗਾਉਂਦੀ ਹੈ, ਉਹ ਵਰਕਰ ਆਪਣੀ ਤਨਦੇਹੀ ਨਾਲ ਨਿਭਾਉਂਦੇ ਆ।